ਪਹਿਲਾਂ ਤਾਂ ਹੈ ਕਿ ਮੌਸਮ ਚੇਂਜ ਹੋ ਰਿਹਾ ਥੋੜਾ, ਗਰਮੀ ਤੋਂ ਸਰਦੀ ਹੋ ਰਹੀ ਹੈ, ਉਹਦੇ ਨਾਲ ਵੀ ਬੱਚੇ ਕਾਫੀ ਬਿਮਾਰ ਹੋਏ ਹੈ। ਤਾਂ ਜਿਹੜਾ ਕਿ ਐਨਵਾਇਰਮੈਂਟ ਦੇ ਵਿੱਚ ਪੋਲੂਸ਼ਨ ਬਹੁਤ ਜ਼ਿਆਦਾ ਆ, ਜਿਹਦੇ ਕਰਕੇ ਛੋਟੇ ਬੱਚਿਆਂ ਨੂੰ ਤਾਂ ਪ੍ਰੋਬਲਮ ਆ ਰਹੀ ਹੈ, ਵੱਡੇ ਬੱਚਿਆਂ ਨੂੰ ਜਾਂ ਅਡਲਟਸ ਜਿਹੜੇ ਹੈਗੇ ਆ, ਉਹਨਾਂ ਨੂੰ ਵੀ ਪ੍ਰੋਬਲਮ ਕਾਫੀ ਜ਼ਿਆਦਾ ਆ ਰਹੀ ਹੈ। ਤਾਂ ਇਹੀ ਐਡਵਾਈਸ ਹੈਗੀ ਹੈ ਕਿ ਤੁਸੀਂ ਛੋਟੇ ਬੱਚਿਆਂ ਨੂੰ ਜੇ ਤਾਂ ਥੋੜੀ ਬਹੁਤ ਵੀ ਪ੍ਰੋਬਲਮ ਜਦੋਂ ਹੁੰਦੀ ਹੈ, ਬੁਖਾਰ ਆਂਦਾ ਆ ਜਾਂ ਖਾਂਸੀ ਲੱਗਦੀ ਹੈ ਜਾਂ ਨੇਜ਼ਲ ਡਿਸਚਾਰਜ ਕੋਈ ਹੁੰਦਾ ਆ, ਉਹਨਾਂ ਨੂੰ ਘਰੇ ਹੀ ਰੱਖੋ, ਬਾਹਰ ਨਾ ਕੱਢੋ। ਅਗਰ ਸਕੂਲ ਵੀ ਜਾਂਦੇ ਆ ਤਾਂ ਉਹਨਾਂ ਨੂੰ ਸਕੂਲ ਨਾ ਭੇਜੋ, ਘਰੇ ਰੱਖੋ, ਸਟੀਮ ਦਵੋ ਔਰ ਡਾਕਟਰ ਤੋਂ ਚੈੱਕਅਪ ਕਰਵਾਉਣਾ ਵੀ ਬਹੁਤ ਜ਼ਰੂਰੀ ਹੈ। ਇਸ ਉਹਨਾਂ ਨੂੰ ਜਿਹੜਾ ਹੈ ਕਿ ਨੈਬੂਲਾਈਜੇਸ਼ਨ ਜੇ ਤਾਂ ਘਰ ਕਰ ਸਕਦੇ ਆ ਤਾਂ ਉਹ ਤਾਂ ਠੀਕ ਹੈ, ਨਹੀਂ ਤਾਂ ਬਾਕੀ ਡਾਕਟਰ ਨੂੰ ਦਿਖਾਓ ਤਾਂ ਜੋ ਉਹ ਤੁਹਾਨੂੰ ਪ੍ਰੋਪਰ ਐਡਵਾਈਸ ਕਰ ਸਕਣ ਕਿ ਬੱਚਿਆਂ ਦੀ ਕੇਅਰ ਕਿਸ ਤਰ੍ਹਾਂ ਕੀਤੀ ਜਾ ਸਕਦੀ। ਸਾਹ ਦੀ ਪ੍ਰੋਬਲਮ ਹੈਗੀ ਹੈ, ਜਿਨ੍ਹਾਂ ਨੂੰ ਜ਼ਿਆਦਾ ਸਾਹ ਦੀ ਪ੍ਰੋਬਲਮ ਹੈ, ਜਦ ਮੇਰੇ ਐਡਵਾਈਸ ਇਹੀ ਹੈ ਕਿ ਜਾਂ ਤਾਂ ਉਹਨਾਂ ਨੂੰ ਮਾਸਕ ਜ਼ਰੂਰ ਲਗਾ ਕੇ ਭੇਜੋ। ਇੱਦਾਂ ਦੀਆਂ ਚੀਜ਼ਾਂ ਬਾਹਰ ਦੀਆਂ, ਜਿਹੜਾ ਫਾਸਟ ਫੂਡ ਹੈ ਜਾਂ ਪੀਜ਼ਾ, ਬਰਗਰ ਹੈ, ਕੋਲਡ ਡਰਿੰਕ ਹੈ, ਇਹ ਸਾਰਾ ਕੁਝ ਹੀ ਅਵੋਇਡ ਕੀਤਾ ਜਾਵੇ। ਦੇਖੋ, ਬੱਚਿਆਂ ਨੂੰ ਸਵੇਰੇ ਬ੍ਰੇਕਫਾਸਟ ਕਰਕੇ ਜ਼ਰੂਰ ਭੇਜਣਾ ਚਾਹੀਦਾ ਹੈ। ਕੁਛ ਨਾ ਕੁਛ ਖਾ ਕੇ ਜਾਣ, ਨਾ ਕਿ ਚਿਪਸ ਖਾ ਕੇ ਜਾਣ। ਖਾਣਾ ਦਿਓ ਜ਼ਰੂਰੀ ਹੈ ਤਾਂ ਕਿ ਬੱਚਿਆਂ ਦੀ ਇਮਿਊਨਿਟੀ ਜਿਹੜੀ ਹੈ ਉਹ ਬੱਚਿਆਂ ਦੀ ਬਣੀ ਰਵੇ।
ਮੌਸਮ ਬਦਲਿਆ, ਮੌਸਮ ਬਦਲਣ ਦੇ ਨਾਲ ਬੱਚਿਆਂ ਦੇ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਵੱਧ ਰਹੀਆਂ, ਕਿਉਂਕਿ ਖੰਘ ਹੋਈ, ਰੇਸ਼ਾ ਜਾਂ ਛਾਤੀ ਦਾ ਜਾਮ ਹੋਣਾ। ਇਸ ਦੇ ਕਰਕੇ ਏਕਤਾ ਲਹਿਰ ਦੀ ਟੀਮ ਅੱਜ ਪਹੁੰਚੀ ਆ ਹੈਲਥੀ ਬੇਬੀ ਹਸਪੀਟਲ ਜਲੰਧਰ ਰੋਡ ਤੇ। ਡਾਕਟਰ ਸੰਜੀਵ ਕੁਮਾਰ ਜਿਹੜੇ ਬੱਚਿਆਂ ਦੇ ਸਪੈਸ਼ਲਿਸਟ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਜਾਣਕਾਰੀ ਲਵਾਂਗੇ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ ਏਕਤਾ ਲਹਿਰ ਨਿਊਜ਼।
ਹਾਂ, thank you ਜੀ, thank you very much, ਤੁਸੀਂ ਸਾਡੇ ਕੋਲ ਆਏ ਹੋ, thank you very much.
Sir, ਮੌਸਮ ਬਦਲਿਆ ਬਦਲਿਆ, ਬੱਚੇ ਬਹੁਤ ਸਾਰੇ ਪਰੇਸ਼ਾਨ ਹੋ ਰਹੇ, ਮਾਪੇ ਉਹਨਾਂ ਦੇ ਪਰੇਸ਼ਾਨ ਹੋ ਰਹੇ ਨੇ। ਕੁਝ ਕੀ ਕੀ ਹੁੰਦੀਆਂ ਬਿਮਾਰੀਆਂ ਬੱਚੇ?
ਦੇਖੋ, ਪਹਿਲਾਂ ਤਾਂ ਹੈ ਕਿ ਮੌਸਮ ਚੇਂਜ ਹੋ ਰਿਹਾ ਥੋੜਾ, ਗਰਮੀ ਤੋਂ ਸਰਦੀ ਹੋ ਰਹੀ ਹੈ, ਉਹਦੇ ਨਾਲ ਵੀ ਬੱਚੇ ਕਾਫੀ ਬਿਮਾਰ ਹੋਏ ਹੈ। ਦੂਸਰਾ ਜਿਹੜਾ ਕਿ ਐਨਵਾਇਰਮੈਂਟ ਦੇ ਵਿੱਚ ਪੋਲੂਸ਼ਨ ਬਹੁਤ ਜ਼ਿਆਦਾ ਆ, ਜਿਹਦੇ ਕਰਕੇ ਛੋਟੇ ਬੱਚਿਆਂ ਨੂੰ ਤਾਂ ਪ੍ਰੋਬਲਮ ਆ ਰਹੀ ਹੈ, ਵੱਡੇ ਬੱਚਿਆਂ ਨੂੰ ਜਾਂ ਅਡਲਟਸ ਜਿਹੜੇ ਹੈਗੇ ਆ, ਉਹਨਾਂ ਨੂੰ ਵੀ ਪ੍ਰੋਬਲਮ ਕਾਫੀ ਜ਼ਿਆਦਾ ਆ ਰਹੀ ਹੈ, ਜਿਹਦੇ ਕਰਕੇ ਪੋਲੂਸ਼ਨ ਕਰਕੇ ਹੀ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਤੇ ਮੇਰਾ ਤਾਂ ਇਹੀ ਐਡਵਾਈਸ ਹੈਗੀ ਹੈ ਕਿ ਤੁਸੀਂ ਛੋਟੇ ਬੱਚਿਆਂ ਨੂੰ ਜੇ ਤਾਂ ਥੋੜੀ ਬਹੁਤ ਵੀ ਪ੍ਰੋਬਲਮ ਜਦੋਂ ਹੁੰਦੀ ਹੈ, ਬੁਖਾਰ ਆਂਦਾ ਆ ਜਾਂ ਖਾਂਸੀ ਲੱਗਦੀ ਹੈ ਜਾਂ ਨੇਜ਼ਲ ਡਿਸਚਾਰਜ ਕੋਈ ਹੁੰਦਾ ਆ, ਉਹਨਾਂ ਨੂੰ ਘਰੇ ਹੀ ਰੱਖੋ, ਬਾਹਰ ਨਾ ਕੱਢੋ। ਅਗਰ ਸਕੂਲ ਵੀ ਜਾਂਦੇ ਆ ਤਾਂ ਉਹਨਾਂ ਨੂੰ ਸਕੂਲ ਨਾ ਭੇਜੋ, ਘਰੇ ਰੱਖੋ, ਸਟੀਮ ਦਵੋ ਔਰ ਡਾਕਟਰ ਤੋਂ ਚੈੱਕਅਪ ਕਰਵਾਉਣਾ ਵੀ ਬਹੁਤ ਜ਼ਰੂਰੀ ਹੈ। ਤਾਂ ਦੂਸਰਾ ਹੈਗਾ ਕਿ ਅਗਰ ਅਦਰਵਾਈਜ਼ ਉਹਨਾਂ ਨੂੰ ਜਿਹੜਾ ਹੈ ਕਿ ਨੈਬੂਲਾਈਜੇਸ਼ਨ ਜੇ ਤਾਂ ਘਰ ਕਰ ਸਕਦੇ ਆ ਤਾਂ ਉਹ ਤਾਂ ਠੀਕ ਹੈ, ਨਹੀਂ ਤਾਂ ਬਾਕੀ ਡਾਕਟਰ ਨੂੰ ਦਿਖਾਓ ਤਾਂ ਜੋ ਉਹ ਤੁਹਾਨੂੰ ਪ੍ਰੋਪਰ ਐਡਵਾਈਸ ਕਰ ਸਕਣ ਕਿ ਬੱਚਿਆਂ ਦੀ ਕੇਅਰ ਕਿਸ ਤਰ੍ਹਾਂ ਕੀਤੀ ਜਾ ਸਕਦੀ ਹੈ।
ਡਾਕਟਰ ਸਾਹਿਬ, ਬੱਚਿਆਂ ਨੂੰ ਕਿਹੜੀ ਕਿਹੜੀ ਬਿਮਾਰੀ ਇਸ ਮੌਸਮ ਜਿਹੜਾ ਆਉਣ ਵਾਲੀ ਸਰਦੀ ਹੈ, ਕੀ ਕੀ ਪ੍ਰੋਬਲਮ ਹੋ ਸਕਦੀ ਹੈ?
ਦੇਖੋ, ਬੱਚਿਆਂ ਨੂੰ ਜਿਹੜੀ ਹੈ ਇੱਕ ਤਾਂ ਠੰਡ ਹੈ, ਥੋੜਾ ਜਿਹਾ ਠੰਡ ਤੋਂ ਬਚਾ ਕੇ ਰੱਖੋ, ਕੱਪੜੇ ਪੂਰੇ ਪਾ ਕੇ ਭੇਜੋ ਸਕੂਲ ਜੇ ਭੇਜਣਾ ਵੀ ਹੈ ਤਾਂ।
ਠੀਕ ਹੈ, ਜੇ ਬੱਚਾ ਠੀਕ ਹੈ, ਤੰਦਰੁਸਤ ਹੈ, ਫਿਰ ਹੀ ਸਕੂਲ ਭੇਜੋ, ਅਦਰਵਾਈਜ਼ ਜੇ ਥੋੜ੍ਹਾ ਬਹੁਤ ਵੀ ਬਿਮਾਰ ਹੈ, ਫਿਰ ਉਹਨੂੰ ਸਕੂਲ ਨਾ ਭੇਜਿਆ ਜਾਵੇ। ਔਰ ਬੱਚਿਆਂ ਨੂੰ ਖਾਸ ਕਰਕੇ ਜਿਹੜੇ ਨੂੰ ਸਾਹ ਦੀ ਪ੍ਰੋਬਲਮ ਹੈਗੀ ਹੈ, ਜਿਨ੍ਹਾਂ ਨੂੰ ਜ਼ਿਆਦਾ ਸਾਹ ਦੀ ਪ੍ਰੋਬਲਮ ਹੈ, ਜਦ ਮੇਰੇ ਐਡਵਾਈਸ ਇਹੀ ਹੈ ਕਿ ਜਾਂ ਤਾਂ ਉਹਨਾਂ ਨੂੰ ਮਾਸਕ ਜ਼ਰੂਰ ਲਗਾ ਕੇ ਭੇਜੋ, ਜੇ ਆਪਾਂ ਸਕੂਲ ਭੇਜਦੇ ਪਏ ਹਾਂ ਤਾਂ।
ਡਾਕਟਰ ਸਾਹਿਬ, ਜੇ ਖਾਣ ਪੀਣ ਦੀ ਗੱਲ ਕਰੀਏ, ਬੱਚੇ ਅੱਜ ਕੱਲ੍ਹ ਬੱਚਿਆਂ ਦਾ ਖਾਣ ਪੀਣ ਵੀ ਰੁਝੇਵਾਂ ਜਿਹੜੇ ਆ, ਚਿਪਸ ਹੋਇਆ, ਮੋਮੋਜ਼ ਹੋਏ ਜਾਂ ਪੀਜ਼ਾ ਹੋਇਆ, ਇਹਨਾਂ ਦਾ ਵੀ ਕੁਛ ਅਸਰ ਪੈਂਦਾ ਜੀ?
ਦੇਖੋ, ਹਾਂ, ਥੋੜ੍ਹਾ ਅਸਰ ਤਾਂ ਹੈ ਹੀ ਹੈ। ਇਹ ਜਿੰਨਾ ਵੀ ਆਪਾਂ ਬਾਹਰ ਦਾ ਫਾਸਟ ਫੂਡ ਜਿਹੜਾ ਅਵੋਇਡ ਕਰ ਸਕਦੇ ਹਾਂ, ਉਹ ਬੱਚਿਆਂ ਵਾਸਤੇ ਬਹੁਤ ਹੀ ਬੈਸਟ ਹੈਗਾ ਆ। ਮੇਰੇ ਵੱਲੋਂ ਤਾਂ ਹੈ ਕਿ ਉਹਨਾਂ ਨੂੰ ਇਹੀ ਐਡਵਾਈਸ ਹੈ ਕਿ ਇੱਦਾਂ ਦੀਆਂ ਚੀਜ਼ਾਂ ਬਾਹਰ ਦੀਆਂ, ਜਿਹੜਾ ਫਾਸਟ ਫੂਡ ਹੈ ਜਾਂ ਪੀਜ਼ਾ, ਬਰਗਰ ਹੈ, ਕੋਲਡ ਡਰਿੰਕ ਹੈ, ਇਹ ਸਾਰਾ ਕੁਛ ਹੀ ਅਵੋਇਡ ਕੀਤਾ ਜਾਵੇ।
ਡਾਕਟਰ ਸਾਹਿਬ, ਜਦੋਂ ਬੱਚਿਆਂ ਨੂੰ ਕੋਈ ਖਾਂਸੀ ਹੁੰਦੀ ਜਾਂ ਘਰ ਆਪਣੇ ਆਪ ਦਵਾਈ ਦੇਣ ਲੱਗ ਪੈਂਦੇ ਆ, 2-4 ਦਿਨ, 5 ਦਿਨ, 8 ਦਿਨ ਠੀਕ ਨਹੀਂ ਹੁੰਦੀ, ਉਹ ਫਿਰ ਡਾਕਟਰ ਕੋਲ ਆਉਂਦੇ ਆ, ਉਹਦੇ ਵਿੱਚ ਕੀ ਕਰਨਾ ਚਾਹੀਦਾ?
ਨਹੀਂ, ਇੱਦਾਂ ਨਹੀਂ ਕਰਨਾ ਚਾਹੀਦਾ, ਰਿਸਕ ਨਹੀਂ ਲੈਣਾ ਚਾਹੀਦਾ, ਕਿਉਂਕਿ ਜੇ ਆਪਾਂ ਘਰੇ ਹੀ ਆਪਣੀ ਮੈਡੀਕੇਸ਼ਨ ਕਰਨ ਲੱਗ ਪੈਂਦੇ ਹਾਂ, ਤਾਂ ਉਹਦੇ ਨਾਲ ਕੀ ਹੈ ਕਿ ਬੱਚਿਆਂ ਨੂੰ ਨਿਮੋਨੀਆ ਹੋਣ ਦੇ ਚਾਂਸਿਸ ਬਹੁਤ ਜ਼ਿਆਦਾ ਹੋ ਜਾਂਦੇ ਆ, ਜਿਹੜਾ ਕਿ ਟਰੀਟ ਕਰਨਾ ਬਹੁਤ ਹੀ ਮੁਸ਼ਕਿਲ ਹੈ ਔਰ ਬੱਚਿਆਂ ਦੀ ਜਾਨ ਨੂੰ ਵੀ ਆਫਤ ਬਣ ਸਕਦੀ ਹੈ। ਇਸ ਕਰਕੇ ਮੇਰੀ ਐਡਵਾਈਸ ਪੇਰੈਂਟਸ ਨੂੰ ਇਹੀ ਹੈ ਕਿ ਅਗਰ ਬੱਚੇ ਨੂੰ ਕੋਈ ਪ੍ਰੋਬਲਮ ਹੈ, ਸਾਹ ਦੀ ਪ੍ਰੋਬਲਮ ਹੈ, ਖਾਂਸੀ ਕਰਦਾ ਆ, ਫੀਵਰ ਆਉਂਦਾ ਆ, ਤੇ ਉਹਨੂੰ ਹਸਪੀਟਲ ਐਟਲੀਸਟ ਡਾਕਟਰ, ਬੱਚਿਆਂ ਵਾਲੇ ਡਾਕਟਰ ਨੂੰ ਜ਼ਰੂਰ ਦਿਖਾਇਆ ਜਾਵੇ।
ਸਰ, ਇੱਕ ਜੇ ਦੇਖਿਆ ਜਾਵੇ ਬੱਚੇ ਨਾ ਸਵੇਰੇ ਜਾਂ ਸਕੂਲ ਜਾਂਦੇ ਆ, ਜਾਣ ਲੱਗਿਆਂ ਹੀ ਕੁਛ ਨਾ ਕੁਛ ਚਿਪਸ ਮੰਗਦੇ ਜਾਂ ਉੱਦਾਂ ਮੰਗਦੇ ਆ, ਕੀ ਤੁਸੀਂ ਪ੍ਰੋਵਾਈਡ ਕਰਨਾ ਚਾਹੋਗੇ? ਕੀ ਖਾਣਾ ਖਾਣ ਨੂੰ ਦੇਣਾ ਚਾਹੀਦਾ ਬੱਚਿਆਂ ਨੂੰ?
ਦੇਖੋ, ਬੱਚਿਆਂ ਨੂੰ ਸਵੇਰੇ ਬ੍ਰੇਕਫਾਸਟ ਕਰਕੇ ਜ਼ਰੂਰ ਭੇਜਣਾ ਚਾਹੀਦਾ ਹੈ। ਕੁਛ ਨਾ ਕੁਛ ਖਾ ਕੇ ਜਾਣ, ਨਾ ਕਿ ਚਿਪਸ ਖਾ ਕੇ ਜਾਣ। ਖਾਣਾ ਦਿਓ ਜ਼ਰੂਰੀ ਹੈ ਤਾਂ ਕਿ ਬੱਚਿਆਂ ਦੀ ਇਮਿਊਨਿਟੀ ਜਿਹੜੀ ਹੈ ਉਹ ਬੱਚਿਆਂ ਦੀ ਬਣੀ ਰਵੇ, ਕਿਉਂਕਿ ਜੇ ਸਕੂਲ ਦੇ ਵਿੱਚ ਕਿਸੇ ਬੱਚੇ ਨੂੰ ਖਾਂਸੀ ਜ਼ੁਕਾਮ ਹੋਇਆ ਹੈ, ਜੇ ਸਾਡੇ ਬੱਚੇ ਨੇ ਖਾਣਾ ਵਗੈਰਾ ਨਹੀਂ ਖਾਇਆ ਹੋਏਗਾ, ਤਾਂ ਉਹਨੂੰ ਚਾਂਸਸ ਆਫ ਇਨਫੈਕਸ਼ਨ ਦੂਸਰੇ ਬੱਚਿਆਂ ਤੋਂ ਫਟਾਫਟ ਹੋ ਜਾਣੀ ਹੈ। ਇਸ ਕਰਕੇ ਮੇਰੀ ਐਡਵਾਈਸ ਹੈ ਕਿ ਸੁਬਹ ਮਾਰਨਿੰਗ ਟਾਈਮ ਤੇ ਬੱਚਿਆਂ ਨੂੰ ਲਾਈਟ ਜਿਹਾ ਬ੍ਰੇਕਫਾਸਟ ਕਰਾ ਕੇ ਜ਼ਰੂਰ ਭੇਜਣਾ ਚਾਹੀਦਾ ਹੈ।
ਜੇ ਇੱਕ ਬੱਚੇ ਨੂੰ ਖਾਂਸੀ ਆ ਜਾਂ ਬਲਗਮ ਜਾਂ ਕੋਈ ਸਾਹ ਦੀ ਆ ਜਾਂ ਚੈਸਟ 'ਚ ਪ੍ਰੋਬਲਮ ਆ, ਇੱਕ ਬੱਚੇ ਤੋਂ ਦੂਜੇ ਬੱਚੇ ਨੂੰ ਹੋ ਸਕਦੀ ਹੈ ਜੀ?
ਹਾਂਜੀ, ਹਾਂਜੀ, ਇਹ ਕਮਿਊਨੀਕੇਬਲ ਡਿਜ਼ੀਜ਼ ਹੁੰਦੀ ਹੈ, ਬੱਚਿਆਂ ਨੂੰ ਇੱਕ ਦੂਜੇ ਤੋਂ ਹੀ ਇਨਫੈਕਸ਼ਨ ਹੁੰਦੀ ਹੈ। ਤਾਂ ਹੀ ਜਦੋਂ ਆਪਾਂ ਸਕੂਲ ਬੱਚੇ ਚਲੇ ਜਾਂਦਾ, ਜਦੋਂ ਬਿਮਾਰ ਬੱਚਾ ਚਲੇ ਜਾਂਦਾ ਹੈ, ਕਲਾਸ ਵਿੱਚ ਬੈਠੇਗਾ, ਖਾਂਸੀ ਕਰੇਗਾ ਜਾਂ ਆਪਾਂ ਕੋਈ ਸਨੀਜ਼ਿੰਗ ਆਉਣਗੀਆਂ, ਛਿੱਕਾਂ ਵਗੈਰਾ ਆਉਣਗੀਆਂ, ਤੇ ਉਹਦੇ ਨਾਲ ਦੂਜੇ ਬੱਚਿਆਂ ਨੂੰ ਇਨਫੈਕਸ਼ਨ ਸਪਰੈਡ ਹੋਣ ਦੇ ਬਹੁਤ ਜ਼ਿਆਦਾ ਚਾਂਸਸ ਹੋ ਜਾਂਦੇ ਆ।
ਕੁਝ ਸਕੂਲ ਵੱਲੋਂ ਵੀ ਕੋਈ ਇੰਤਜ਼ਾਮ ਇੱਦਾਂ ਦੇ ਹੋਣੇ ਚਾਹੀਦੇ ਆ ਕਿ ਬੱਚਿਆਂ ਨੂੰ ਧਿਆਨ ਰੱਖਿਆ ਜਾਵੇ?
ਸਕੂਲ ਵਾਲੇ ਤਾਂ ਬੈਟਰ ਤਾਂ ਇਹੀ ਹੈ ਕਿ ਬੱਚੇ ਨੂੰ ਨਾ ਭੇਜਿਆ ਜਾਵੇ ਸਕੂਲ। ਅਗਰ ਟੀਚਰ ਨੂੰ ਲੱਗਦਾ ਹੈ ਕਿ ਬੱਚੇ ਨੂੰ ਕਿਸੇ ਨੂੰ ਇੱਦਾਂ ਦੀ ਪ੍ਰੋਬਲਮ ਹੈਗੀ ਹੈ, ਤਾਂ ਉਹ ਬੱਚੇ ਨੂੰ ਘਰ ਭੇਜ ਦੇਣਾ ਚਾਹੀਦਾ ਹੈ।
ਸਰ, ਕੀ ਮੈਸੇਜ ਦੇਣਾ ਚਾਹੋਗੇ ਬੱਚਿਆਂ ਨੂੰ ਅੱਜ ਕੱਲ੍ਹ ਦੇ ਹਿਸਾਬ ਨਾਲ, ਜੋ ਅੱਜ ਕੱਲ੍ਹ ਦਾ ਮੌਸਮ ਚੱਲ ਰਿਹਾ ਜਾਂ ਮੌਸਮ ਚੇਂਜ ਹੋ ਰਿਹਾ, ਕੀ ਮੈਸੇਜ ਤੁਸੀਂ ਦੇਣਾ ਚਾਹੋਗੇ ਸਾਡੇ ਚੈਨਲ ਦੇ ਥਰੂ?
ਦੇਖੋ, ਮੈਂ ਤਾਂ ਤੁਹਾਡੇ ਚੈਨਲ ਦੇ ਥਰੂ ਮੈਸੇਜ ਇਹੀ ਦੇਣਾ ਚਾਹੁੰਦਾ ਕਿ ਬੱਚਿਆਂ ਨੂੰ ਜਿੰਨਾ ਵੀ ਆਪਾਂ ਸੇਵ ਕਰ ਸਕਦੇ ਹਾਂ ਸੋ ਇਨਫੈਕਸ਼ਨ ਤੋਂ, ਬਾਹਰ ਫਾਸਟ ਫੂਡ ਜਿਹੜੇ ਆ ਅਵੋਇਡ ਕੀਤੇ ਜਾਣ। ਜੇ ਬੱਚਿਆਂ ਨੂੰ ਕੁਝ ਥੋੜ੍ਹੀ ਬਹੁਤ ਪ੍ਰੋਬਲਮ ਹੈਗੀ ਹੈ ਤਾਂ ਉਹਨਾਂ ਨੂੰ ਸਕੂਲ ਨਾ ਭੇਜਿਆ ਜਾਵੇ, ਘਰ ਰਹਿ ਕੇ ਡਾਕਟਰ ਨੂੰ ਦਿਖਾ ਕੇ ਹੀ ਉਹਦੀ ਟਰੀਟਮੈਂਟ ਕੀਤੀ ਜਾਵੇ।
ਸਰ, ਜੇ ਤੁਹਾਡੇ ਹਸਪਤਾਲ ਦੀ ਗੱਲ ਕਰੀਏ, ਕੀ ਲੋਕੇਸ਼ਨ ਪੈਂਦੀ ਜੀ ਇਹਦੀ?
ਸਰ, ਮੇਰਾ ਹਸਪੀਟਲ ਹੈਲਦੀ ਬੇਬੀ ਹਸਪੀਟਲ ਹੈ ਜੀ, ਤਾਜ ਸਿਟੀ 1, ਜਲੰਧਰ ਰੋਡ, ਨਕੋਦਰ।
ਸਰ, ਜੇ ਕਿਸੇ ਨੂੰ ਪ੍ਰੋਬਲਮ ਕੋਈ ਪੈਂਦੀ, ਤੁਹਾਡੇ ਨਾਲ ਫੋਨ ਤੇ ਵੀ ਕੰਟੈਕਟ ਕਰ ਸਕਦਾ ਜੀ?
ਹਾਂਜੀ, ਬਿਲਕੁਲ ਕਰ ਸਕਦੇ ਆ ਜੀ। ਮੇਰਾ ਕੰਟੈਕਟ ਨੰਬਰ ਹੈ 9888315240।
ਜੀ।
Thank you ਜੀ।
ਤਾਂ ਬਹੁਤ ਬਹੁਤ ਸ਼ੁਕਰੀਆ ਸੀ। ਇਹ ਸੀ doctor Sanjeev Kumar, healthy baby hospital, Jalandhar road ਤੇ ਜਿਨ੍ਹਾਂ ਦਾ ਹਸਪੀਟਲ ਆ। ਇਹਨਾਂ ਨੇ ਬਹੁਤ ਹੀ ਵਧੀਆ ਵਧੀਆ ਗੱਲਾਂ ਦੱਸੀਆਂ, ਬੱਚਿਆਂ ਦੀ ਕਿਸ ਤਰ੍ਹਾਂ ਸੰਭਾਲ ਕਰਨੀ ਆ, ਔਰ ਜੇ ਬੱਚੇ ਨੂੰ ਕਿਸੇ ਨੂੰ ਖਾਂਸੀ ਆ, ਉਹ ਇੱਕ ਦੋ ਦਿਨ ਦੇਖ ਕੇ ਤੇ ਡਾਕਟਰ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਆ। ਡਾਕਟਰ ਦੀ ਸਲਾਹ ਤੋਂ ਬਗੈਰ ਕੋਈ ਵੀ ਮੈਡੀਸਨ ਨਹੀਂ ਦੇਣੀ ਚਾਹੀਦੀ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।